ਜਗਰਾਉਂ ਦੇ ਵਿੱਚ ਇੱਕ ਬੂਲ ਪਿੰਡ ਪੈਂਦਾ ਸੀਗਾ। ਉੱਥੇ ਮੈਂ ਜਾ ਕੇ ਜਦੋਂ ਅਸੀਂ ਬੈਠੇ ਆ, ਜਿਹੜਾ ਸਾਡਾ ਸਟੇਸ਼ਨ ਸੀਗਾ, ਪੋਲਿੰਗ ਸਟੇਸ਼ਨ, ਉੱਥੇ ਗਏ ਤੇ ਆਪਣਾ ਸਾਥੀ ਮੁਲਾਜ਼ਮ ਸੀਗਾ ਜਿਹਦੇ ਕੋਲੋਂ 303 ਦੀ ਜਿਹੜੀ ਗੋਲੀ ਹੈ ਅਚਾਨਕ ਚੱਲ ਗਈ ਔਰ ਉਹ ਮੇਰੀ ਸੱਜੀ ਲੱਤ ਵਿੱਚ ਲੱਗੀ ਤੇ ਖੱਬੀ ਲੱਤ ਵਿੱਚ ਆ ਗਈ ਹੈ, ਠੀਕ ਹੈ। ਔਰ ਉਸ ਟਾਈਮ ਟਾਈਮ ਸੀਗਾ 8:15 ਤੇ ਮੈਨੂੰ ਉਮੀਦ ਹੈ 10 ਕੁ ਸੈਕਿੰਡ ਹੋਣਗੇ ਜਦੋਂ ਗੋਲੀ ਲੱਗੀ। ਜਦ ਮੈਂ ਟਾਈਮ ਦੇਖਿਆ ਤਾਂ ਉਦੋਂ 18 ਸੈਕਿੰਡ ਹੋ ਚੁੱਕੇ ਸੀ। ਉਸ ਤੋਂ ਬਾਅਦ ਇੱਕ CRPF ਦੀ ਟੀਮ ਆਈ, ਉਹਨਾਂ ਨੇ ਮੈਨੂੰ ਚੁੱਕਿਆ ਤੇ ਮੈਨੂੰ ਉਹ DMC ਲੈ ਗਏ। ਜਦ ਮੈਨੂੰ ਨਹੀਂ ਪਤਾ ਉਹ ਕਿੱਥੇ ਲੈ ਕੇ ਗਏ।
ਕਹਿੰਦੇ ਕੋਮਾ 'ਚ ਵੀ ਰਹੇ ਕਾਫੀ ਸਮਾਂ
ਇੱਕ ਭੀੜ ਬ੍ਰਾਂਚ ਸੀਗੀ, ਬੂਲ ਪਿੰਡ ਦੇ ਨਾਲ ਹੀ ਭੀੜ ਬ੍ਰਾਂਚ ਸੀ। ਉੱਥੇ ਇੱਕ ਡਾਕਟਰ ਸਾਹਿਬ ਸੀਗੇ, ਇੱਕ ਨਰਸ ਸੀਗੀ। ਤੇ ਮੈਂ ਤੁਹਾਨੂੰ ਦੱਸਦਾ ਕਿ ਗੋਲੀ ਦਾ ਬਲਾਸਟ ਇਸ ਤਰ੍ਹਾਂ ਸੀਗਾ ਕਿ ਮੇਰੇ ਅੰਡਰਵੀਅਰ ਦੀ ਜਿਹੜੀ ਕੱਲੀ ਸੀਗੀ ਉਹ ਜਿਹੜੀ ਰਬੜ ਸੀਗੀ, ਪਲਾਸਟਿਕ ਦੀ, ਉਹ ਰਹਿ ਗਈ ਸੀ, ਬਾਕੀ ਸਾਰੀ ਉੱਡ ਗਈ ਸੀ।
ਪਲਾਸਟਿਕ।
ਤੇ ਮੈਂ ਆਪਣੀ ਕਮੀਜ਼ ਦੇ ਨਾਲ ਆਪਣਾ ਤਨ ਢੱਕਦਾ ਸੀ ਵੀ ਲਾਗੇ ਇੱਕ ਲੜਕੀ ਖੜੀ ਹੈ। ਉਹਨੇ ਕਿਹਾ, ਸਰ ਤੁਸੀਂ ਪਲੀਜ਼ ਮਾਈਂਡ ਨਾ ਕਰੋ। ਉਹਨਾਂ ਮੇਰੇ ਇੰਜੈਕਸ਼ਨ ਲਾਇਆ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਨੂੰ ਉਹ ਕਿੱਥੇ ਲੈ ਕੇ ਗਏ ਆ, ਕਿੱਥੇ ਨਹੀਂ ਲੈ ਕੇ ਗਏ। ਦੇਖੋ, 19 ਤਰੀਕ ਨੂੰ ਮੇਰੇ ਗੋਲੀ ਲੱਗ ਰਹੀ ਹੈ, 19/2/1992 ਨੂੰ, ਤੇ 29 ਤਰੀਕ ਨੂੰ ਮੇਰੀ marriage ਸੀਗੀ ਔਰ ਮੇਰੀ marriage ਵਾਲੇ ਜਿਹੜੇ ਹਾਂਜੀ,
ਅੱਛਾ, ਮਤਲਬ ਕਿ ਜਿਸ ਦਿਨ ਤੁਹਾਡੇ ਨਾਲ ਇਹ ਘਟਨਾਕ੍ਰਮ ਵਾਪਰਿਆ ਤਾਂ ਉਸ ਤੋਂ ਮਹਿਜ 5-7 ਦਿਨ ਬਾਅਦ ਵਿਆਹ ਰੱਖਿਆ ਹੋਇਆ ਸੀਗਾ।
ਹਾਂ, ਮੇਰੀ marriage ਸੀ, ਮੇਰੀ marriage ਸੀਗੀ। ਮੈਂ ਆਪਣੇ ਕਾਰਡ ਵੀ ਜਗਰਾਉਂ ਤੋਂ ਛਪਾਏ ਆ ਔਰ ਜਿਹੜੇ ਕਾਰਡ ਸੀਗੇ ਮੇਰੇ ਅਟੈਚੀ ਦੇ ਵਿੱਚ ਸੀ ਕਿ ਮੈਂ ਅੱਜ ਡਿਊਟੀ ਕਰਕੇ ਕੱਲ੍ਹ ਇੱਥੋਂ ਫਾਰਗ ਹੋ ਜਾਣਾ ਤੇ ਜਾ ਕੇ ਜਿਹੜੇ ਆ ਆਪਣੀ ਜਿਹੜੇ marriage ਦੀ ਖੁਸ਼ੀ ਦੇ ਕਾਰਡ ਆ ਉਹ ਜਾ ਕੇ ਵੰਡੂੰਗਾ।
ਰਸਮਾਂ ਸ਼ੁਰੂ ਕਰੀਏ।
ਤੇ ਪ੍ਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀਗਾ। ਪਰ ਮੈਂ thank God, ਮੈਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਦੂਜਾ ਜੀਵਨ ਦਿੱਤਾ। ਔਰ ਜਦ ਮੈਂ ਉੱਥੇ ਗਿਆ ਤੇ ਡਾਕਟਰ ਸੁਭਾਸ਼ ਚੰਦਰ ਅਹੂਜਾ ਸੀਗੇ, ਔਰਥੋ ਦੇ ਸਪੈਸ਼ਲਿਸਟ ਸੀਗੇ DMC ਦੇ ਵਿੱਚ। ਉਹਨਾਂ ਨੇ ਮੈਨੂੰ ਡੈੱਡ ਡਿਕਲੇਅਰ ਕਰਤਾ, ਬਿਲਕੁਲ ਡੈੱਡ ਡਿਕਲੇਅਰ ਕਰਤਾ ਵੀ ਇਸ ਬੰਦੇ ਦੀ death ਹੋ ਚੁੱਕੀ ਹੈ, ਇਹਨੂੰ ਤੁਸੀਂ ਲਿਜਾ ਸਕਦੇ ਆ।
ਜਾਂਦਿਆਂ ਨੂੰ।
ਜਦੋਂ ਇੰਨੀ ਗੱਲ ਉਹਨਾਂ ਨੇ ਕਹਿਤੀ ਤਾਂ ਮੈਨੂੰ ਛੱਡ ਗਏ ਉਹ। ਮੇਰੀ ਕੁਦਰਤੀ ਮੇਰੀ ਕੋਈ ਪਰਮਾਤਮਾ ਦਾ ਕੋਈ ਕਰਿਸ਼ਮਾ ਸੀਗਾ, ਮੈਂ ਬੋਲਣਾ ਸ਼ੁਰੂ ਕਰ ਦਿੱਤਾ। ਮੈਂ ਉੱਚੀ ਉੱਚੀ ਬੋਲ ਰਿਹਾ ਸੀ ਉਸੇ ਲਾ, ਹਾਂ, ਜਦੋਂ ਗੋਲੀ ਲੱਗੀ ਸੀ, ਹਾਂ, ਮੈਂ ਬੋਲਣਾ ਸ਼ੁਰੂ, ਕੁਦਰਤੀ ਕੋਈ ਪਰਮਾਤਮਾ ਨੇ, ਮੈਂ ਸਮਝਦਾ ਕਿ ਮੇਰਾ ਜਿਹੜਾ ਇਹ ਜੀਵਨ ਹੈ ਇਹ ਮੇਰਾ ਦੂਸਰਾ ਜਨਮ ਹੈ।
ਅੱਛਾ, ਉਸੇ ਹਾਲਾਤ ਵਿੱਚ ਜਦੋਂ ਗੋਲੀ ਲੱਗੀ ਹੋਈ ਸੀਗੀ, ਡਾਕਟਰ ਕਹਿੰਦੇ ਕਿ ਇਹ ਡੈੱਡ ਨੇ, ਤਾਂ ਤੁਸੀਂ ਬੋਲਣਾ ਸ਼ੁਰੂ ਕਰਤਾ ਪਰਮਾਤਮਾ ਦਾ।
ਪਹਿਲਾ ਜਨਮ ਮੇਰਾ 19/2/1992 ਨੂੰ ਖਤਮ ਹੋ ਚੁੱਕਾ ਸੀਗਾ, ਇਹ ਮੇਰਾ ਦੂਸਰਾ ਜਨਮ ਹੈ।